ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮੈਂ Buta Kotli. ਅੱਜ ਦੀ ਵੀਡੀਓ 'ਚ ਆਪਾਂ 6 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਛੇਆਂ ਦੇ ਵਿੱਚੋਂ 4 ਟਰੈਕਟਰ ਵਿਕਾਊ ਆ, ਇੱਕ ਟਰਾਲਾ ਵਿਕਾਊ ਆ, ਇੱਕ ਰੋਟਾਵੇਟਰ। ਤੇ ਛੇਆਂ ਮਸ਼ੀਨਰੀਆਂ ਦੇ ਵਿੱਚੋਂ ਕਿਸੇ ਦੇ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਸਕਰੀਨ ਤੇ ਥੱਲੇ ਹੁੰਦਾ ਬਾਈਆਂ ਦਾ ਫੋਨ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕੱਲ ਦੀ ਵੀਡੀਓ 'ਚ ਆਪਾਂ ਨੂੰ ਇੱਕ ਕਮੈਂਟ ਕਰਾਇਆ ਕਿਸੇ ਭਰਾ ਨੇ, ਵਧੀਆ, ਬਹੁਤ ਵਧੀਆ ਕਮੈਂਟ ਸੀ। ਇੱਕ ਟਰੈਕਟਰ ਦਾ ਆਪਾਂ ਰੇਟ ਦੱਸਣਾ ਭੁੱਲ ਗਏ ਸੀ 3630 ਦਾ, ਜਿਹੜਾ ਸਭ ਤੋਂ ਮੂਹਰੇ ਟਰੈਕਟਰ ਲੱਗਿਆ ਸੀ ਉਹ ਬਈ 3630 ਦਾ ਰੇਟ ਬਾਈ ਨੇ ਲਿਖਿਆ ਵੀ ਸੀਗਾ, ਉਹ ਮੈਥੋਂ ਬੋਲਣੇ ਤੋਂ ਥੋੜਾ ਮਿਸਟੇਕ ਰਹਿ ਗਿਆ ਤੇ ਉਹ ਬਾਈ ਦਾ ਆਪਾਂ ਲਾਂਭਾ ਸਿਰ ਮੱਥੇ ਮੰਨਦੇ ਆ। ਤੇ ਕਿਸੇ ਵੀ ਭਰਾ ਨੇ ਬਈ ਆ ਮਸ਼ੀਨਰੀਆਂ ਦੇ ਵਿੱਚੋਂ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਬਾਈਆਂ ਸਕਰੀਨ ਤੇ ਹੁੰਦਾ ਥੱਲੇ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਸਭ ਤੋਂ ਪਹਿਲਾ ਟਰੈਕਟਰ ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਵੀ ਫਾਰਮ 60 ਟਰੈਕਟਰ ਲੈਣਾ ਹੋਵੇ ਬਾਈ, ਫਾਰਮ 60 2014 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਫਾਰਮ 60 ਤੇ ਪੂਰੀ ਵਧੀਆ ਕੰਡੀਸ਼ਨ ਟਰੈਕਟਰ ਖੜਾ ਤੇ ਲੁਧਿਆਣੇ ਏਰੀਆ ਬਾਈ, ਲੁਧਿਆਣੇ ਏਰੀਆ ਟਰੈਕਟਰ ਖੜਾ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਫਾਰਮ 60 2014 ਮਾਡਲ ਤੇ ਬਾਈ ਕਹਿੰਦਾ 4,70,000 ਦੇ ਆਸੇ-ਪਾਸੇ ਟਾਇਰ ਦੇਊਂਗਾ ਬਾਈ, ਪੈਸੇ ਦਾ ਵੀ ਨੁਕਸ ਨਹੀਂ ਬਾਈ ਕਹਿੰਦਾ ਟਰੈਕਟਰ ਵਿੱਚੋਂ, ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਟਰੈਕਟਰ ਲੈ ਜਾਓ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈਆਂ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਆਪਣੀ ਵੀਡੀਓ ਜਿਹੜੇ ਭਰਾ YouTube ਤੇ ਦੇਖਦੇ ਆ ਤੇ ਜਿਹੜੇ ਭਰਾ Facebook ਤੇ ਦੇਖਦੇ ਆ, Facebook ਤੇ ਆਪਾਂ ਨੂੰ ਫੋਲੋ ਕਰ ਲਓ ਤੇ YouTube ਤੇ ਜਿਹੜੇ ਭਰਾ ਆਪਣੇ ਨਵੇਂ ਜੁੜੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਵੀਡੀਓ ਪਾਉਣੀ ਹੋਵੇ ਤੇ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ, ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ, ਉਹਦੀਆਂ ਫੋਟੋਆਂ ਮਸ਼ੀਨਰੀ ਦੀਆਂ ਤੇ ਜਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ। ਬਾਈ ਜੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਸੋਨਾਲੀਕਾ 50 ਦਾ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਬਾਈ ਸੋਨਾਲੀਕਾ 50 ਦਾ ਤੇ 2017 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ ਟਰੈਕਟਰ ਦੇ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਸੋਨਾਲੀਕਾ ਟਰੈਕਟਰ 50 ਦਾ ਤੇ ਏਰੀਆ ਬਾਘਾ ਪੁਰਾਣਾ, ਏਰੀਆ ਬਾਈ ਬਾਘਾ ਪੁਰਾਣਾ ਮੋਗੇ ਜ਼ਿਲ੍ਹੇ 'ਚ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ 4,35,000 ਦੇ ਆਸੇ-ਪਾਸੇ ਬਈ ਟਾਇਰ ਦੇਊਂਗਾ। ਸਾਰੇ ਪਾਸਿਓਂ ਬਾਈ ਕਹਿੰਦਾ ਟਰੈਕਟਰ ਮੇਰਾ ਓਕੇ ਆ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਫਾਰਮਟਰੈਕ 55 ਦਾ ਬਾਈ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਬਾਈ ਫਾਰਮਟਰੈਕ ਟਰੈਕਟਰ 55 ਦਾ ਲੈਣਾ ਹੋਵੇ ਤੇ 1999 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਮੈਂ ਪੂਰੇ ਸਾਂਭਿਆ ਟਰੈਕਟਰ ਤੇ ਪੂਰੇ ਪੈਸੇ ਲਾਏ ਆ ਟਰੈਕਟਰ ਤੇ ਬਾਈ, ਪੈਸੇ ਦੀ ਵੀ ਕਮੀ ਨਹੀਂ ਟਰੈਕਟਰ ਦੇ ਵਿੱਚ, ਅੱਧੀ ਸੈਲਫ ਤੇ ਟਰੈਕਟਰ ਸਟਾਰਟ ਆ ਬਾਈ। ਕਿਸੇ ਵੀ ਭਰਾ ਨੇ ਬਾਈ ਕਹਿੰਦਾ ਟਰੈਕਟਰ ਲੈਣਾ ਹੋਵੇ ਤੇ 1,85,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਏਰੀਆ ਬਟਾਲਾ, ਬਟਾਲੇ ਏਰੀਆ ਟਰੈਕਟਰ ਖੜਾ ਬਾਈ। ਤੇ ਬਾਈ ਕਹਿੰਦਾ ਪੈਸੇ ਦਾ ਵੀ ਨੁਕਸ ਨਹੀਂ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਵੀ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਮੈਸੀ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਬਾਈ ਮੈਸੀ ਟਰੈਕਟਰ ਲੈਣਾ ਹੋਵੇ ਤੇ 245 ਮੈਸੀ ਟਰੈਕਟਰ ਆ ਬਾਈ, 245। ਕਿਸੇ ਵੀ ਭਰਾ ਨੇ ਬਾਈ 245 ਟਰੈਕਟਰ ਮੈਸੀ ਲੈਣਾ ਹੋਵੇ ਤੇ 2010 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਟਰੈਕਟਰ ਦੇ ਬਾਈ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ ਟਰੈਕਟਰ ਖੜਾ ਬਾਈ। ਤੇ ਬਾਈ ਕਹਿੰਦਾ ਸਾਰੇ ਪਾਸੇ ਟਰੈਕਟਰ ਮੇਰਾ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਟਰੈਕਟਰ ਲੈ ਜਾਓ ਬਾਈ। ਤੇ 3,30,000 ਦੇ ਆਸੇ-ਪਾਸੇ ਕਹਿੰਦਾ ਬਾਈ, ਕਹਿੰਦਾ ਮੈਂ ਟਰੈਕਟਰ ਦੇਊਂਗਾ ਬਾਈ। ਕਿਸੇ ਵੀ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਮੈਸੀ 245 ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਟਰਾਲਾ ਲੈਣਾ ਹੋਵੇ ਮਿੱਟੀ ਵਾਲਾ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਟਰਾਲਾ ਲੈਣਾ ਹੋਵੇ ਮਿੱਟੀ ਵਾਲਾ, ਇਹ 11 6.5 ਟਰਾਲਾ ਬਾਈ, 6.5 ਫੁੱਟ ਚੌੜਾ ਤੇ 11 ਫੁੱਟ ਲੰਮਾ ਟਰਾਲਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਮਿੱਟੀ ਵਾਲਾ ਟਰਾਲਾ ਬਾਈ ਇਹ 1,15,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲਾ ਦੇ ਦੂੰਗਾ। ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਆ ਟਰਾਲਾ ਖੜਾ ਬਾਈ। ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਬਾਈ ਰੋਟਾਵੇਟਰ ਲੈਣਾ ਹੋਵੇ ਤੇ 8 ਫੁੱਟਾ ਰੋਟਾਵੇਟਰ ਆ ਤੇ 2017 ਮਾਡਲ ਆ। 8 ਫੁੱਟਾ ਬਾਈ ਰੋਟਾਵੇਟਰ ਆ, 2017 ਮਾਡਲ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ ਤੇ ਮੋਗੇ ਏਰੀਆ, ਮੋਗਾ, ਮੋਗੇ ਏਰੀਏ 'ਚ ਰੋਟਾਵੇਟਰ ਪਿਆ ਬਾਈ। ਤੇ ਬਾਈ ਕਹਿੰਦਾ 93,000 ਦੇ ਆਸੇ-ਪਾਸੇ ਮੈਂ ਰੋਟਾਵੇਟਰ ਦੇ ਦੂੰਗਾ ਬਾਈ। ਕਿਸੇ ਵੀ ਭਰਾ ਨੇ ਬਾਈ ਰੋਟਾਵੇਟਰ ਲੈਣਾ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਵਿਕਾਊ ਖੇਤੀਬਾੜੀ ਸੰਦਾਂ ਦੀਆਂ 6 ਸੀ ਬਾਈ, ਤੇ ਆਪਾਂ 6 ਦਿਖਾਤੀਆਂ। ਤੇ ਕੱਲ ਨੂੰ ਕੋਈ ਨਵੇਂ ਸੰਦਾਂ ਦੀਆਂ ਲੈ ਕੇ ਵਿਕਾਊ ਸੰਦਾਂ ਦੀਆਂ ਵੀਡੀਓ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।